ਇਦਾਂ ਹੀ ਨਾ ਜਦੋਂ ਆਪ- ਆਪਣੇ ਲੋਕ ਬਾਹਰ ਜਾਂਦੇ ਆ, ਦੁਬਈ ਸਟੇਟ ਜਾਂ ਦੁਬਈ 'ਚ ਜਾਂਦੇ ਆ, ਉੱਥੇ ਵੀ ਜਿੱਦਾਂ ਉਹ ਇੱਕ ਮੈਂ ਸੁਣਦਾ ਸੀਗਾ, ਕਹਿੰਦੇ ਫ੍ਰੀ ਕੰਮ ਹੁੰਦੇ ਪਏ ਸੀ ਪਹਿਲਾਂ।
ਹਾਂਜੀ, ਹਾਂਜੀ, ਹਾਂਜੀ ਹਾਂਜੀ
ਫਿਰ ਬਾਅਦ ਚ ਉਹਨਾਂ ਨੂੰ ਹੌਲੀ ਹੌਲੀ ਲੈਂਗੁਏਜ ਸਮਝ ਲੱਗੀ ਮਾੜੀ ਮਾੜੀ ਇਹਨਾਂ ਦੀ ਵੀ ਕਰਪਸ਼ਨ ਕਿੱਦਾਂ ਕਰਦੇ ਆ।
ਹਾਂ ਹਾਂ ਕਿੱਦਾਂ ਕਰਦੇ ਆ।
ਅੱਗੇ ਉਹ ਵੀ ਜਿਹੜਾ ਕੰਮ ਕਰਾਉਣਾ ਕਹਿੰਦਾ ਕਿਆ ਦੇਗਾ, ਮੁਝੇ ਮਤਲਬ ਕਿਆ ਦੇਗਾ।
ਹਾਂ ਹਾਂ
ਕੋਈ ਇਦਾਂ ਹੀ ਕਾਹਲੀ ਕਾਹਲੀ ਆਪਣਾ ਕੋਈ ਕੰਮ ਕਰਾਉਣ ਵਾਸਤੇ ਉਹਨੂੰ ਕੁਝ ਦੇ ਜਾਂਦਾ, ਉੱਥੋਂ ਉਹਦੀ ਸ਼ੁਰੂਆਤ ਹੋ ਜਾਂਦੀ।
ਹਾਂਜੀ ਹਾਂ
ਤੇ ਫਿਰ ਉਹ ਜਦੋਂ ਵੀ ਕਿਸੇ ਦਾ ਕੰਮ ਕਰਦਾ ਆ, ਹਾਲਾਂਕਿ ਉਹ ਕੰਮ ਫ੍ਰੀ ਹੁੰਦੇ ਸੀਗੇ, ਉਹ ਵੀ ਉਹ- ਯਾਨੀ ਕਿ ਇਹਨਾਂ ਨੇ ਜਿੱਥੇ ਗਏ ਆ ਉੱਥੇ ਵੀ ਸ਼ੁਰੂ ਕਰਾਤਾ ਕੰਮ ਜਾ ਕੇ ਰਿਸ਼ਵਤ ਦਾ।
ਹਾਂਜੀ, ਹਾਂ ਹਾਂ ਹਾਂਜੀ।
ਇਹਨੂੰ ਕਿੱਦਾਂ ਦੇਖਦੇ ਤੁਸੀਂ ਕਿ ਬਾਹਰ ਵੀ ਯਾਨੀ ਕਿ ਅਸੀਂ ਇਹ ਕੰਮ ਸ਼ੁਰੂ ਕਰਵਾਤਾ ਹੈ?
ਇਹ ਇਹ ਗੱਲ ਤਾਂ ਹੈਗੀ ਆ ਕਿ
ਆਪਣੇ ਮਤਲਬ ਲੋਕ ਜਿੱਥੇ ਜਾਂਦੇ ਆ।
ਹੁਣ ਤੁਸੀਂ ਇਹ ਦੇਖੋ ਕਿ ਜੇ ਇੱਥੋਂ ਵੱਡੀ ਗਿਣਤੀ 'ਚ ਪੰਜਾਬ 'ਚੋਂ, ਖਾਸ ਕਰ ਇੰਡੀਆ 'ਚੋਂ ਔਰ ਖਾਸ ਕਰ ਪੰਜਾਬ 'ਚ ਜ਼ਿਆਦਾ ਲੋਕ ਵਿਦੇਸ਼ਾਂ 'ਚ ਗਏ ਆ, ਉਸ ਤੋਂ ਬਾਅਦ ਦੂਜੇ ਨੰਬਰ ਤੇ ਗੁਜਰਾਤ ਹੈ।
ਜੀ,
ਹੋਰ ਜਿਹੜੀਆਂ ਸਟੇਟਾਂ ਉੱਥੇ ਬਾਹਰ ਜਾਣ ਦਾ ਇੰਨਾ ਰੁਝਾਨ ਹਾਲੇ ਵੀ ਨਹੀਂ ਹੈ ਇੱਥੇ ਵਾਂਗੂ।
ਨਹੀਂ ਹੈਗਾ।
ਹੁਣ ਜੇ ਇੰਨੇ ਵੱਡੇ ਪੱਧਰ ਤੇ ਲੋਕ ਜਾ ਕੇ ਕਿਸੇ ਇਲਾਕੇ 'ਚ ਵਸ ਜਾਂਦੇ ਆ, ਜਿਹੜਾ ਜਿੱਦਾਂ ਦਾ ਕਲਚਰ ਉਹ ਇੱਥੋਂ ਲੈ ਕੇ ਗਏ ਆ, ਉਹ ਕੁਝ ਨਾ ਕੁਝ ਤਾਂ ਉੱਥੇ ਰਹਿਣਾ ਹੀ ਆ, ਉਹ ਸਮਾਜ ਦੇ ਵਿੱਚ ਫੈਲਣਾ ਹੀ ਆ।
ਉਹ ਉੱਦਾਂ ਦਾ।
ਪਰ ਜਿੱਦਾਂ ਮੈਂ ਪਹਿਲਾਂ ਵੀ ਕਿਹਾ ਕਿ ਕਰਪਸ਼ਨ ਦਾ ਜਿਹੜਾ ਅਸਲ ਕਾਰਨ ਆ, ਉਹ ਉੱਪਰੋਂ ਥੱਲੇ ਨੂੰ ਕਰਪਸ਼ਨ ਹੁੰਦੀ ਆ।
ਜੀ।
ਜੇ ਉੱਪਰ ਕਰਪਸ਼ਨ ਹੈ ਨਹੀਂ, ਥੱਲੇ ਲੋਕ ਕਰਪਸ਼ਨ ਕਰਦੇ ਵੀ ਆ, ਤਾਂ ਉਹ ਉੱਪਰੋਂ ਜਿਹੜੀ ਸਖਤੀ ਆਉਂਦੀ ਆ ਉਹਦੇ ਕਰਕੇ ਹੌਲੀ ਹੌਲੀ ਕਰਪਸ਼ਨ ਉਹ ਥੱਲੇ ਵੀ ਘਟਦਾ ਆ।
ਜੀ।
ਜੇ ਉੱਪਰ ਕਰਪਸ਼ਨ ਆ ਤੇ ਉਹ ਹੌਲੀ ਹੌਲੀ ਕਰਪਸ਼ਨ ਜਿਹੜਾ ਸਮਾਜ ਦੇ ਵਿੱਚ ਫੈਲਦਾ ਹੈ। ਹੁਣ ਮੰਨ ਲਓ ਕੋਈ ਹੁਣ ਜਿੱਦਾਂ ਅਦਾਲਤਾਂ ਆ, ਜੇ ਲੋਕ ਥੱਲੇ ਇੰਡੀਆ ਤੋਂ ਗਏ ਹੋਏ ਲੋਕ, ਮੰਨ ਲਓ ਇੱਥੇ ਕਰਪਸ਼ਨ ਜ਼ਿਆਦੀ ਆ, ਲੋਕਾਂ ਦਾ ਸੁਭਾਅ ਬਣਿਆ ਆ ਕਿ ਰਿਸ਼ਵਤ ਦੇਣਾ ਜਾਂ ਇਸ ਤਰ੍ਹਾਂ ਦਾ ਕੰਮ ਕਰਨਾ, ਉਹ ਕੈਨੇਡਾ ਜਾ ਕੇ ਵੀ ਉੱਦਾਂ ਦੇ ਹੀ ਕੰਮ ਕਰਦੇ ਆ।
ਜੀ, ਕਰਦੇ ਆ।
ਇੱਥੇ ਮੰਨ ਲਓ ਉਹਨਾਂ ਨੂੰ ਪੁਲਿਸ ਫੜਦੀ ਆ, ਕੋਰਟ ਲੈ ਕੇ ਜਾਂਦੀ ਆ, ਤਾਂ ਉਹ ਆਪਣੇ ਆਪਣੀ ਤਾਕਤ ਕਰਕੇ, ਆਪਣੇ ਰਸੂਖ ਕਰਕੇ, ਆਪਣੀ ਵਾਕਫੀਅਤ ਕਰਕੇ ਹੋ ਸਕਦਾ ਬਚ ਜਾਂਦੇ ਆ।
ਜੀ।
ਪਰ ਜੇ ਉਹ ਕੈਨੇਡਾ ਉਹੀ ਕੰਮ ਕਰਨਗੇ ਔਰ ਉੱਥੇ ਫੜੇ ਜਾਂਦੇ ਆ, ਤੇ ਉਹਨਾਂ ਨੂੰ ਕਾਨੂੰਨ ਦੇ ਹਿਸਾਬ ਨਾਲ ਜਿਹੜੀ ਵੀ ਸਜ਼ਾ ਬਣਦੀ ਆ ਉਹ ਉਹਨਾਂ ਨੂੰ ਮਿਲਣੀ ਮਿਲਣੀ ਆ।
ਜੀ।
ਉਹ ਸਜ਼ਾ ਉਹਨਾਂ ਨੂੰ ਮਤਲਬ ਕਿ ਉਹ ਮਿਲੂਗੀ ਔਰ ਉਹਨਾਂ ਨੂੰ ਉਹ ਚਾਹੇ ਜੋ ਮਰਜ਼ੀ ਕਰ ਲੈਣ, ਉਹ ਬਚ ਨਹੀਂ ਸਕਦੇ। ਇਸ ਕਰਕੇ ਫਿਰ ਇੱਕ ਵਾਰੀ ਬੰਦਾ ਇਦਾਂ ਦਾ ਜੇ ਕੋਈ ਕੰਮ ਇੱਥੇ ਕਰੀ ਜਾਂਦਾ ਆ, ਉਹ ਬਚੀ ਜਾਂਦਾ ਆ, ਉੱਥੇ ਜਾ ਕੇ ਉਹਦੀ ਆਦਤ ਬਣ ਗਈ, ਉੱਥੇ ਜਾ ਕੇ ਕਰੂਗਾ, ਇੱਕ ਦੋ ਵਾਰੀ ਤਾਂ ਕਰ ਲਊਗਾ, ਜੇ ਉਹ ਫੜਿਆ ਗਿਆ ਤੇ ਉਹਨੂੰ ਸਜ਼ਾ ਮਿਲੂਗੀ ਔਰ ਫਿਰ ਅੱਗੇ ਤੋਂ ਉਹ ਕਰਨ ਤੋਂ ਆਪ ਹੀ ਪਿੱਛੇ ਨੂੰ ਹੋਊਗਾ।
ਜੀ, ਜੀ।